ਹਰਜੀਤ ਸਿੰਘ ਤੇ ਯਾਰ ਅਸਾਨਾ ਹਮਰ ਸਿੰਘ ਰੰਧਾਵਾ ਕਲੋਨੀ ਲਿੰਕ ਰੋਡ ਮਾਨਕੌਰ ਸਿੰਘ ਯਾਰ ਹੈ ਨਾ ਜੀ ਰਾਤ 11:30 ਵਜੇ ਮੌਠਿਆਂ ਪੈਣਾ ਬਾਥਰੂਮ ਗਿਆ ਵਾ ਉਰੋਂ ਠੀਕ ਠਾਕ ਆ ਉਸ ਤੋਂ ਬਾਅਦ ਮੈਂ ਸਵਾਦੋ ਜਿਉਂਠਿਆਂ ਤੇ ਮੇਰਾ ਦਰਵਾਜ਼ੇ ਦਾ ਬਾਹਰੋਂ ਲਾਕ ਕਰਤਾ ਹੈਗਾ ਫੇਰ ਮੈਂ ਲਾ ਕੇ ਗਾਂਡੀ ਮੇਰਾ ਭਰਾ ਵੱਡੇ ਰਹਿੰਦੇ ਨੇ ਉਹਨਾਂ ਨੂੰ ਮੈਂ ਫੋਨ ਕੀਤਾ ਵਾ ਉਹ ਆਏ ਨੇ ਉਤੋਂ ਜਾ ਕੇ ਦਰਵਾਜ਼ਾ ਕੋੜੀਆਂ ਵਾਲਾ ਦਰਵਾਜ਼ਾ ਤੋੜ ਕੇ ਤੇ ਅੰਦਰ ਆ ਕੇ ਉਹਨੂੰ ਬਾਹਰ ਕੱਢਿਆ ਤੇ ਇੱਧਰ ਦੂਜੇ ਕਮਰੇ 'ਚ ਵੇਖਿਆ ਤੇ ਸਾਰੇ ਉਹਨਾਂ ਨੇ ਚੋਰਾਂ ਨੇ ਡ੍ਰਿਲ ਤੋੜ ਕੇ ਬਾਹਲੀ ਬਾਰੀ ਜੀ ਇੰਦਰਾ ਵੱਡਾ ਨੁਕਸਾਨ ਕਰਕੇ ਕਿੰਨਾ ਨੁਕਸਾਨ ਹੋਇਆ ਨੁਕਸਾਨ ਆਡਾ 골ਡ ਲੈ ਕੇ ਨੇ ਘਾਟ ਦਾ ਤੋਲੇ ਸੁਨਾਵਾ 50000 ਡਾਲਰ ਦੂਜੇ ਸੀਗੇ ਮਤਲਬ 1000 ਡਾਲਰ ਜਿਹੜਾ ਸੀਗਾ ਉਹ ਸੀਗਾ ਆਪਣਾ ਨਿਊਜ਼ੀਲੈਂਡ ਦਾ ਤੇ 90000 ਇੱਕ ਸੀਗਾ 10000 ਇੱਕ ਸੀਗਾ ਇਹ ਸਮਾਨ ਲੈ ਕੇ ਨੇ ਪ੍ਰਸ਼ਾਸਨ ਨੂੰ ਅਸੀਂ ਮੰਗ ਕਰਨੇ ਆ ਕਿ ਇਹ ਜਿਹੜੇ ਅਣਪਛਾਤੇ ਜੋ ਵੀ ਜਾਂ ਕਾਰਵਾਈ ਕੀਤੀ ਉਹਨਾਂ ਤੋਂ ਉਹਨਾਂ ਨੂੰ ਫੜਿਆ ਜਾਵੇ ਤੇ ਅੱਗੇ ਤੋਂ ਜੋ ਵੀ ਸਾਡੇ ਨੁਕਸਾਨ ਹੋਇਆ ਹੋਵੇ ਲਾਗੇ ਹੋਰ ਕਿਸੇ ਦਾ ਨੁਕਸਾਨ ਨਾ ਹੋਵੇ ਇਸ ਇਹਦੀ ਕਈ ਤੇ ਕਾਰਵਾਈ ਕੀਤੀ ਜਾਵੇ ਪੁਲਿਸ ਨੂੰ ਅਸੀਂ ਫੋਨ ਕੀਤਾ ਸੀਗਾ ਪੁਲਿਸ ਆਈ ਸੀ ਉਹ ਦੂਜੇ ਆਪਣੇ ਫਿੰਗਰਪ੍ਰਿੰਟ ਵਾਲੀ ਉਹ ਵੀ ਫਿੰਗਰਪ੍ਰਿੰਟ ਉਹ ਵੀ ਲੈ ਕਰ ਗਏ ਨੇ ਕਿਹੜਾ ਥਾਣਾ ਕਿਹੜਾ ਥਾਣਾ ਸਿਟੀ ਥਾਣਾ ਇਹ ਰਾਤ ਹੈ 1 ਤੋਂ 2 ਵਜੇ ਦੇ ਵਿੱਚ ਵਿੱਚ ਹੋਈ ਹੈ ਰਾਤ ਕੋ ਕੈਮਰੇਜ ਨਹੀਂ ਕੋਈ ਆਇਆ ਵਿੱਚ ਕੋਈ ਕੈਮਰੇਜ ਨਹੀਂ ਆਇਆ ਕੋਈ ਕੈਮਰੇਜ ਕੋਈ ਨਹੀਂ ਆਇਆ